ਸੋ ਹੇ ਦੋਸਤੋ, welcome ਤੁਹਾਡਾ ਸਾਰਿਆਂ ਦਾ Sarb Gill channel ਤੇ ਤੇ ਮੇਰਾ ਨਾਮ ਆ ਸਰਬ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ ਤੇ ਐਦਾਂ ਹੀ ਹੱਸਦੇ ਵਸਦੇ ਤੇ ਖੁਸ਼ ਰਹੋ। ਤੇ ਅੱਜ ਮੈਂ ਜੋ ਪਿੰਡ ਘੁੰਮਣਾ ਵਾ ਫਾਜ਼ਿਲਕਾ ਦਾ, ਯਾਨੀ ਕਿ ਫਾਜ਼ਿਲਕਾ ਏਰੀਆ ਮੈਂ ਘੁੰਮ ਰਹੀ ਹਾਂ। ਫਾਜ਼ਿਲਕਾ ਦਾ ਜੋ ਮੈਂ ਪਿੰਡ ਘੁੰਮਣਾ ਵਾ ਉਹਦਾ ਨਾਮ ਆ ਗੁਲਾਬੇ ਵਾਲਾ, ਜੋ ਕਿ ਫਾਜ਼ਿਲਕਾ ਤੋਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈਗਾ ਹੈ। ਮੈਂ ਆਈ ਹਾਂ ਫਾਜ਼ਿਲਕਾ ਤੋਂ ਕਾਵਾਂਵਾਲੀ, ਕਾਵਾਂਵਾਲੀ ਤੋਂ ਹੁੰਦੇ ਹੋਏ ਮਹਾਤਮ ਨਗਰ, ਮਹਾਤਮ ਨਗਰ ਤੋਂ ਹੁੰਦੇ ਹੋਏ ਫਿਰ ਮੈਂ ਆਈ ਹਾਂ ਇੱਥੇ। ਮਤਲਬ ਆਈ ਨਹੀਂ ਆ, ਹਜੇ ਜਾਣਾ ਵਾ, ਰਾਸਤੇ 'ਚ ਆ, ਮਹਾਤਮ ਨਗਰ ਨੂੰ ਕ੍ਰਾਸ ਕੀਤਾ ਹੈ। ਤੇ ਇਸ ਤੋਂ ਬਾਅਦ ਇਹ ਪਿੰਡ ਘੁੰਮ ਕੇ ਫਿਰ ਅਗਲਾ ਇੱਕ ਹੋਰ ਸਫ਼ਰ ਸ਼ੁਰੂ ਕਰਾਂਗੇ, ਪਰ ਆਪਾਂ ਅੱਜ ਪਹਿਲਾਂ ਇਹੀ ਪਿੰਡ ਘੁੰਮਦੇ ਹਾਂ। ਸੋ ਜੁੜੇ ਰਹੋ ਇਸ video ਦੇ ਨਾਲ ਤੇ ਮਿਲਦੇ ਹਾਂ ਤੁਹਾਨੂੰ ਸਫ਼ਰ ਦੇ ਨਾਲ ਦੀ ਨਾਲ। ਆਜੋ ਫਿਰ ਚੱਲਦੇ ਹਾਂ ਪਿੰਡ ਦੇ ਵੱਲ। ਸੋ video ਨੂੰ ਸ਼ੁਰੂ ਕਰਨ ਤੋਂ ਪਹਿਲਾਂ ਦੇਖ ਸਕਦੇ ਹੋ ਮੇਰੇ ਪਿੱਛੇ ਕਣਕ ਪੂਰੀ ਪੱਕ ਚੁੱਕੀ ਆ। ਜਿਹੜੀ ਆਪਾਂ ਪਹਿਲਾਂ vlog ਦੇਖਿਆ ਨਾ ਕਾਵਾਂ ਵਾਲੀ, ਉੱਥੇ ਫਸਲ ਹਰੀ ਸੀ ਤੇ ਇਹ ਪੂਰੀ ਪੱਕ ਚੁੱਕੀ ਆ ਮੇਰੇ ਪਿੱਛੇ। ਇਹਨੂੰ ਹੁਣ ਵੱਢਣਗੇ ਜਲਦੀ ਤੋਂ ਜਲਦੀ। ਤੇ ਜਨਾਬ ਐਦਾਂ ਦਾ ਇਹ ਮਾਹੌਲ ਚਾਲ ਆ, ਪਿੱਛੇ ਕੋਈ ਘਰ ਨਹੀਂ ਹੈਗਾ ਦੂਰ ਦੂਰ ਤੱਕ। ਉਹਨਾਂ ਜਗ੍ਹਾ ਤੇ ਘਰ ਸੀ ਜਗ੍ਹਾ ਜਗ੍ਹਾ ਕਾਵਾਂ ਵਾਲੀ, ਪਰ ਇੱਥੇ ਕੋਈ ਵੀ ਘਰ ਨਹੀਂ ਹੈਗਾ। ਘਰ ਇਕੱਠੇ ਹੀ ਨੇ ਪਿੰਡ ਦੇ ਵਿੱਚ, ਸ਼ਾਇਦ ਇਸੇ ਲਈ ਹੋਏਗਾ, ਬਾਕੀ ਪਤਾ ਨਹੀਂ, ਦੇਖਦੇ ਹਾਂ ਚੱਲ ਕੇ। ਤੇ ਇਹ ਸੀਨ ਆ ਤੇ ਚਲੋ ਫਿਰ ਆਜੋ ਕਰਦੇ ਹਾਂ ਆਪਣੇ ਸਫ਼ਰ ਨੂੰ ਸ਼ੁਰੂ ਤੇ ਆਜੋ ਫਿਰ।
ਕੋਈ ਨਾ।
ਆ ਜਾਓਗੇ। ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੰਜਨਾ ਹੈ।
ਪੂਨਮ। ਚਲੋ ਸ਼ੇਰ ਨਹੀਂ, ਆਹ ਵਾਲੇ ਪਿੰਡ ਦਾ ਨਾਮ ਗੁਲਾਬਾ।
ਗੁਲਾਬਾ।
ਕੀ ਨਾਮ ਕੀ ਹੈ ਤੁਹਾਡਾ?
ਸੰਜਨਾ ਰਾਣੀ।
ਕੀ?
ਸੰਜਨਾ ਰਾਣੀ।
ਸੰਜਨਾ ਰਾਣੀ, ਬੜਾ ਸੋਹਣਾ ਨਾਮ ਹੈ ਤੁਹਾਡਾ।
ਪੂਨਮ।
ਅੱਛਾ, ਪੜ੍ਹ ਲਿਆ ਤੁਸੀਂ?
ਹਾਂਜੀ।
ਕਿਹੜੀ ਕਿਹੜੀ ਕਲਾਸ ਤੱਕ?
ਮੈਂ ਟੈਂਥ ਵਿੱਚ, ਪਲੱਸ ਟੂ ਦੇ ਪੇਪਰ ਦਿੱਤੇ ਹਨ।
ਅੱਛਾ, ਠੀਕ। ਹੁਣ ਇੱਥੇ ਵਿਆਹ ਕਿਹਦਾ ਹੈ?
ਹਾਂਜੀ, ਇੱਥੇ ਕਜ਼ਨ ਦਾ ਹੈ। ਕਜ਼ਨ ਦਾ।
ਅੱਛਾ, ਠੀਕ ਹੈ। ਦੇਖ ਲਿਆ ਕਿ ਹੋ ਗਿਆ ਕਿ ਅੱਜ ਕੱਲ ਆ?
ਨਹੀਂ, ਅੱਜ ਅੱਜ।
ਅੱਛਾ, ਸੋਹਣੇ ਦਾ ਆ ਰਹੇ ਹੋ। ਨਾਮ ਕੀ ਹੈ ਤੁਹਾਡਾ? ਨਵਜੋਤ। ਠੀਕ ਹੈ। ਇਹ ਵੀ ਵਿਆਹ ਤੇ ਆਏ ਨੇ? ਵਧੀਆ ਨਾ, ਸਾਨੂੰ ਨਹੀਂ ਬੁਲਾਇਆ।
ਅੱਜ
ਨਹੀਂ ਨਹੀਂ, thank you.
ਨਹੀਂ, ਆ ਜਾਓ।
ਮੇਰੇ ਵੱਲੋਂ ਉਹਨਾਂ ਨੂੰ ਵਧਾਈਆਂ ਦੇ ਦਿਓ ਵਿਆਹ ਦੀਆਂ, ਠੀਕ ਹੈ? Okay, bye. ਆ ਗੁਲਾਬੇ ਵਾਲੇ ਪਿੰਡ ਦੀਆਂ ਕੁਝ ਢਾਣੀਆਂ ਜਿਹੜੀਆਂ ਕਿ ਬੰਨ ਦੇ ਲਾਗੇ ਲਾਗੇ ਨੇ। ਇਹ ਜਦੋਂ ਪਾਣੀ ਆਇਆ ਸੀ ਨਾ ਸਤਲੁਜ ਦਰਿਆ 'ਚ, ਇਹ ਸਾਰੇ ਘਰ, ਸਾਰੀਆਂ ਜਗ੍ਹਾ ਜ਼ਮੀਨਾਂ ਡੁੱਬ ਗਈਆਂ ਸੀਗੀਆਂ, ਮਤਲਬ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆ ਗਿਆ ਸੀ। ਤੇ ਆਹ ਦੇਖੋ, ਪਹਿਲਾਂ ਵੀ ਆਪਾਂ ਦੇਖਿਆ ਕਿ ਔਰਤਾਂ ਹੀ ਜ਼ਿਆਦਾ ਚਲਾਉਂਦੇ ਨੇ ਗੱਡੇ ਵਗੈਰਾ, ਕੰਮ ਵੀ ਉਹੀ ਕਰਦੇ ਨੇ ਜ਼ਿਆਦਾ, ਆਮ ਹੀ ਦਿਖਣਗੇ ਤੁਹਾਨੂੰ। ਤੇ ਇਦਾਂ ਦੇ ਘਰ ਨੇ, ਮਾਹੌਲ ਚਾਲ ਆ। ਤੇ ਕੁਝ ਮੈਨੂੰ ਮਿਲੇ ਜਿਹੜੇ ਇਸ ਪਿੰਡ 'ਚ ਵਿਆਹ ਦੇਖ ਰਹੇ ਸੀਗੇ, ਕੁਝ ਭੈਣਾਂ, ਤੇ ਬਹੁਤ ਵਧੀਆ ਲੱਗਾ। ਉਹਨਾਂ ਨੇ ਮੈਨੂੰ ਬੁਲਾਇਆ ਤੇ ਆਪਾਂ ਉਹਨਾਂ ਨਾਲ video ਬਣਾਈ ਹਨਾ, ਤੇ ਵਧੀਆ ਲੱਗਦਾ ਜਦੋਂ ਤੁਹਾਨੂੰ ਕੋਈ ਹੱਸ ਕੇ ਬੁਲਾਉਂਦਾ ਵਾ, ਤੇ ਕਿਉਂਕਿ ਦੋ ਮਿੰਟ ਹੱਸਣ ਦੇ ਨਾਲ, ਹੱਸ ਕੇ ਬੁਲਾਉਣ ਨਾਲ ਕਿਸੇ ਦਾ ਕੁਝ ਨਹੀਂ ਜਾਂਦਾ। ਤੇ ਆਹ ਘਰ ਨੇ, ਕੁਝ ਘਰ ਇੱਧਰ ਨੇ ਤੇ ਇੱਧਰ ਸਾਰਾ ਹੀ border ਆ ਅਗਾਂਹ, ਤੇ ਉਸ ਤੋਂ ਬਾਅਦ ਆ ਪਾਕਿਸਤਾਨ। ਤੇ ਉਹ ਨਿਸ਼ਾਨ ਸਾਹਿਬ ਦਿਖ ਰਿਹਾ ਹੈ, ਉੱਥੇ ਗੁਰਦੁਆਰਾ ਸਾਹਿਬ ਹੈ। ਉਹ ਲੱਗਾ ਹੋਇਆ ਵਿਆਹ ਵਾਲਿਆਂ ਦਾ ਟੈਂਟ, ਜਿੱਥੇ ਅੱਜ ਫੁੱਲ ਇੰਜੋਏ ਚੱਲ ਰਿਹਾ ਸਾਰਿਆਂ ਦਾ, ਪਿੰਡ ਵਾਲਿਆਂ ਦਾ ਤੇ ਉਹਨਾਂ ਦੇ ਰਿਸ਼ਤੇਦਾਰਾਂ ਦਾ। ਸਾਰੇ ਖਾ ਪੀ ਰਹੇ ਨੇ, ਨੱਚ ਟੱਪ ਰਹੇ ਨੇ। ਮੈਂ ਇਹ ਚੀਜ਼ ਦੇਖੀ ਨਾ ਪਿੰਡਾਂ 'ਚ ਅੱਜ ਕੱਲ ਵਿਆਹ ਜ਼ਿਆਦਾ ਨੇ ਕਰ ਰਹੇ, ਤੇ ਦੁਪਹਿਰੇ ਹੀ ਹਨਾ ਘਰਾਂ 'ਚ ਕਰਦੇ, ਨਾਲੇ ਬਹੁਤ ਵਧੀਆ ਗੱਲ ਆ ਕਿ ਜਿਵੇਂ ਬਾਹਰ ਨਹੀਂ, ਘਰਾਂ 'ਚ ਹੀ ਆਪਣੀ ਜਗ੍ਹਾ ਤੇ ਘਰ 'ਚ ਸਾਰੇ ਇਕੱਠੇ ਹੁੰਦੇ ਨੇ, ਮਿਲ ਵਰਤ ਕੇ ਉੱਥੇ ਹੀ ਸਾਰੇ ਇੰਜੋਇਮੈਂਟ ਕਰਦੇ ਨੇ, ਖਾਂਦੇ ਪੀਂਦੇ ਨੇ। ਤੇ ਆ ਆ ਗਿਆ ਗੁਰਦੁਆਰਾ ਸਾਹਿਬ। ਐਦਾਂ ਦੀ ਆ ਗਲੀ ਆ, ਕੱਚੀ ਪਈ ਆ, ਜਿੱਧਰੋਂ ਆ ਰਹੀ ਆ ਮੈਂ। ਘਰ ਇੱਧਰ ਵੀ ਨੇ, ਅਰੇ ਛੋਟੇ ਛੋਟੇ ਜਿਹੇ ਘਰ ਨੇ, ਸੌਰੀ, ਕੁਝ ਘਰ ਇੱਧਰ ਆ। ਕੰਬਾਈਨਾਂ ਦੀ ਮਸ਼ੀਨਾਂ ਵੀ ਆ ਹਨਾ, ਸਮਾਨ ਪਿਆ, ਫਸਲ ਕੱਟਣੀ ਨਾ ਹੁਣ ਤਾਂ ਫਿਰ ਤਿਆਰੀ ਸ਼ੁਰੂ ਹੋ ਚੁੱਕੀ ਹੈ ਪੂਰੀ। ਉਸ ਸਾਈਡ border ਆ ਸਾਰਾ, ਤਾਰ ਲੱਗੀ ਹੋਈ ਆ, ਮਤਲਬ ਇਹ ਪਿੰਡ ਤਾਰਾਂ ਨਾਲ ਘਿਰਿਆ ਤੇ ਜਾਂ ਫਿਰ ਬੰਨ ਨਾਲ ਘਿਰਿਆ ਹੋਇਆ, ਸਤਲੁਜ ਦਰਿਆ ਨਾਲ ਘਿਰਿਆ ਹੋਇਆ ਵਾ। ਤੇ ਚੱਲ ਕੇ ਹੋਰ ਵੀ ਘਰ ਆ ਗਾਂਹ ਦੇਖ ਆਉਂਦੇ ਆ, ਨਹੀਂ ਤੇ ਵਾਪਸ ਚੱਲਦੇ ਆ ਪਿੰਡ ਨੂੰ, ਪਿੰਡ ਤੋਂ ਫਿਰ ਵਾਪਸ ਕੁਛ ਕਰ। ਨਾਮ ਕੀ ਹੈ ਤੁਹਾਡਾ?
ਚਰਨਜੀਤ।
ਚਰਨਜੀਤ। ਤੁਹਾਡਾ?
ਮਨ।
ਮਨਪ੍ਰੀਤ। ਤੇ ਸਕੂਲ ਜਾਂਦੇ ਹੋ? ਇਕੱਠੇ ਹੋ ਜਾਓ ਨਾ। ਕਿਹੜੀ ਕਲਾਸ 'ਚ ਜਾਂਦੇ ਹੋ?
ਨਾਈਨਥ, ਹੁਣ ਟੈਂਥ।
ਨਾਈਨਥ, ਟੈਂਥ, ਅਲੱਗ-ਅਲੱਗ ਕਲਾਸ 'ਚ ਦੋਨੋਂ? ਠੀਕ ਹੈ, ਚਲੋ ਠੀਕ ਹੈ ਫਿਰ, ਬਾਏ। ਤੁਹਾਡਾ ਘਰ ਕਿੱਥੇ ਆ?
ਉਹ ਢਾਣੀ ਤੇ।
ਅੱਛਾ, ਦੂਰ ਹੈ ਹਨਾ। ਤੁਸੀਂ ਵਿਆਹ ਵੇਖਣਾ ਹੈ? ਦੇਖ ਲਿਆ? ਚਲੋ ਠੀਕ ਹੈ।
ਯਾਰ ਬੇਲੀ ਦਾ ਵਿਆਹ ਹੈ।
ਖਾ ਪੀ ਲਿਆ? ਠੀਕ ਆ, ਚਲੋ। ਆ ਅੰਕਲ ਜੀ ਦੇ ਘਰੇ ਚੱਲਦੇ ਆ, ਪਾਣੀ ਪੀਨੇ ਆ। ਅੱਛਾ, ਕੁਛ ਨਹੀਂ।
ਪੈਦਲ ਚੱਲ ਚੱਲ ਕੇ video ਬਣਾਉਣ ਦਾ, ਪਿੰਡ ਨੂੰ ਘੁੰਮਣ ਦਾ। ਆ ਪਈ ਆ ਜਿਹਦੇ ਤੇ ਮੈਂ ਚੱਲ ਰਹੀ ਹਾਂ, ਦੇਖੋ। ਤੇ ਕਿਉਂਕਿ ਅੱਜ ਮੌਸਮ ਘੈਂਟ ਆ, ਹਵਾ ਚੱਲ ਰਹੀ ਆ, ਠੰਡੀ ਠੰਡੀ, ਬੱਦਲ ਆ, ਸ਼ਾਇਦ ਕਿਤੇ ਬਾਰਿਸ਼ ਹੋਈ ਆ, ਇੱਥੇ ਤਾਂ ਨਹੀਂ ਹੋਈ ਤੇ ਕਿਤੇ ਤਾਂ ਹੋਈ ਹੋਊਗੀ। ਦੂਰ ਗਾਣੇ ਲੱਗੇ ਆ ਸ਼ਾਇਦ, ਪਤਾ ਨਹੀਂ ਤੁਹਾਨੂੰ ਸੁਣ ਰਹੇ ਕਿ ਨਹੀਂ। ਮਤਲਬ ਇਦਾਂ ਦਾ ਮੌਸਮ ਆ ਕਿ ਬਹੁਤ ਵਧੀਆ ਲੱਗ ਰਿਹਾ, ਪਰ ਇੱਥੋਂ ਦੇ ਲੋਕਾਂ ਨਾਲ ਜੋ ਗੱਲ ਕੀਤੀ, ਦਿੱਕਤਾਂ ਆਉਂਦੀਆਂ ਨੇ ਉਹਨਾਂ ਨੂੰ ਕਿਤੇ ਵੀ ਆਉਣ ਜਾਣ ਲਈ ਜਾਂ ਕੁਝ ਵੀ ਕਰਨ ਲਈ, ਹਰ ਇੱਕ ਕੰਮ ਕਰਨ ਲਈ ਜ਼ਿਆਦਾਤਰ ਉਹਨਾਂ ਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਬੀਐਸਐਫ ਤੋਂ, ਗਵਰਨਮੈਂਟ ਤੋਂ। ਸੋ ਕਿਤੇ ਨਾ ਕਿਤੇ ਉਹ ਫ੍ਰੀਲੀ ਆਜ਼ਾਦ ਨਹੀਂ ਗੇ। ਚਲੋ ਕੋਈ ਨਾ, ਰੱਬ ਸੁੱਖ ਰੱਖੇ, ਜੋ ਉਹਦੀ ਰਜ਼ਾ ਉਹ 'ਚ ਖੁਸ਼ ਰਹਿਣਾ ਚਾਹੀਦਾ ਹੈ। ਤੇ ਆ ਪੰਛੀ ਕਿਵੇਂ ਇੰਜੋਏ ਕਰ ਰਿਹਾ, ਉੱਡ ਰਹੇ ਨਾ ਕਾਂ, ਸੋਹਣੇ ਸੋਹਣੇ। ਬਟਰਫਲਾਈਆਂ ਬਹੁਤ ਨੇ ਇੱਥੇ, ਫਲਾਈਆਂ, ਬਟਰਫਲਾਈ, ਹਾਂ ਫਲਾਈਸ ਹੀ ਹੁੰਦੀਆਂ, ਪਤਾ ਨਹੀਂ ਦਿਖੀਆਂ ਕਿ ਨਹੀਂ। ਚਲੋ ਠੀਕ ਆ, ਹੋਰ ਪਿੰਡ ਦੀਆਂ ਗਲੀਆਂ ਘੁੰਮਦੇ ਆ। ਤੇ ਆ ਵੀ ਕੁਝ ਘਰ ਨੇ ਇੱਥੇ, ਲਸਣ ਕਾਫੀ ਲਾਇਆ ਇਹਨਾਂ ਨੇ, ਇਹ ਸਬਜ਼ੀ ਲਾਉਂਦੇ ਆ ਪਿੰਡ ਵਾਲੇ ਥੋੜੀ ਬਹੁਤ। ਆ ਕਿਵੇਂ ਰਾਖੀ ਕਰ ਰਿਹਾ ਵਫਾਦਾਰ ਜਾਨਵਰ, ਬਾਏ ਬਾਏ ਚੌਂਕੀਦਾਰ। ਤੇ ਆ ਬੱਚੇ ਖੇਲਦੇ ਪਏ ਆ, ਵਿਆਹ ਤੋਂ ਆ ਗਏ ਨਾ, ਇਹੀ ਉਮਰ ਹੈ ਇੰਜੋਇਮੈਂਟ ਕਰਨ ਦੀ, ਖੇਲਣ ਦੀ, ਫਿਰ ਤੇ ਜ਼ਿੰਮੇਵਾਰੀਆਂ ਆ ਜਾਂਦੀਆਂ। ਆ ਕੀ ਗੇਟ ਬਣਾਇਆ ਸ਼ਾਇਦ ਟੈਂਪਰੇਰੀ ਲੋਹੇ ਦਾ। ਵਿਆਹ ਦੇ ਪਕੌੜੇ ਨਿਕਲ ਰਹੇ। ਸ਼ਿਟ, ਮੁੜੀਏ ਹੁਣ ਇੱਧਰ ਨੂੰ, ਗੱਡਾ ਆ ਗਿਆ। ਹਾਂ, ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਹਾਂ ਠੀਕ। ਆ ਕੁਛ ਗਲੀਆਂ ਤੇ ਗਲੀਆਂ 'ਚ ਮੈਂ ਸਫ਼ਰ ਕਰ ਰਹੀ ਹਾਂ। ਆਪਾਂ ਇੱਧਰ ਨੂੰ ਚੱਲਦੇ ਰਾਈਟ ਨੂੰ, ਵਿਆਹ ਥੋੜਾ ਦੇਖਣਾ ਹੁਣ। ਸੋ ਇਦਾਂ ਦਾ ਮਾਹੌਲ ਚਾਲ ਆ, ਸਾਰੇ ਅੱਜ ਵਿਆਹ ਤੇ ਹੀ ਜਾਣਾ ਹਨਾ, ਮੈਨੂੰ ਲੱਗਦਾ ਸਾਰਿਆਂ ਨੂੰ ਹੀ ਬੁਲਾਇਆ, ਹੁਣ ਕੋਈ ਨਹੀਂ ਰਹਿ ਗਿਆ ਹੋਣਾ। ਹਾਂ, ਆ ਨਹੀਂ ਗਿਆ ਲੱਗਦਾ, ਜਾਂ ਆ ਗਿਆ ਹੋਣਾ ਖਾ ਪੀ ਕੇ। ਆ ਵੀ ਘਰ ਕੱਚਾ ਹੀ ਆ। ਬੱਚੇ ਇਦਾਂ ਦੇ ਘਰ ਨੇ ਪਿੰਡ ਦੇ, ਤੇ ਪਿੰਡ ਨੂੰ ਘੁੰਮ ਫਿਰ ਕੇ ਵਾਪਸ ਵੀ ਜਾਣਾ, ਲੇਟ ਬਹੁਤ ਜ਼ਿਆਦਾ ਹੋ ਗਿਆ ਹਨਾ। ਇਹ ਸੜਕਾਂ ਤਾਂ ਟੁੱਟੀਆਂ ਕਿਉਂਕਿ ਇੱਥੇ ਪਾਣੀ ਆਂਦਾ ਨਾ, ਉਹਦੇ ਨਾਲ ਖਰਾਬ ਹੋ ਜਾਂਦੀਆਂ। ਜ਼ਿਆਦਾਤਰ ਸਾਲ ਬਾਅਦ ਆਉਂਦਾ, ਨਹੀਂ ਤੇ ਤਿੰਨ ਚਾਰ ਸਾਲ ਪਹਿਲਾਂ ਵੀ ਆਇਆ ਸੀ, ਉਦੋਂ ਜ਼ਿਆਦਾ ਆ ਗਿਆ ਸੀ ਹਨਾ। ਅੰਕਲ ਜੀ ਦੀ ਆਟਾ ਚੱਕੀ ਆ, ਦੇਖਣੀ ਆ, ਕੱਚੀ ਆ ਬਣੀ ਹੋਈ। ਇਹ ਆਟਾ ਚੱਕੀ ਆ?
ਹਾਂਜੀ।
ਅੱਛਾ, ਤੁਹਾਡੀ ਆ? ਨਾਮ ਕੀ ਹੈ ਤੁਹਾਡਾ?
ਕਿੱਥੋਂ ਆਏ ਜੇ?
ਅ- ਚੱਕੀ ਆ ਹਨਾ, ਮੈਂ ਪਹਿਲੀ ਚੱਕੀ ਵੇਖੀ ਜਿਹੜੀ ਕੱਚੀ ਆ।
ਇਹ ਆਟੇ ਚੱਕੀ।
ਹਾਂਜੀ,
ਵੇਖ ਲਓ।
ਅੱਛਾ, ਆ ਆਟਾ ਚੱਕੀ।
border ਲਾਈਨ ਪਿੰਡ ਦੇ ਬਿਲਕੁਲ ਨਜ਼ਦੀਕ ਦੀ ਨਾਲ ਨਾਲ ਹੀ ਜਾਈ ਜਾਂਦੀ ਚਾਰੇ ਪਾਸੇ। ਤੇ ਚਾਰੇ ਪਾਸੇ ਤਾਂ ਨਹੀਂ ਹੈ ਵੈਸੇ, ਤਿੰਨ ਪਾਸੇ ਹੀ ਹੈ, ਤਿੰਨੋਂ ਸਾਈਡ। ਔਰ ਇਹ ਨੇ ਤਾਰ ਦੇ ਨਾਲ ਨਾਲ ਸਾਰੇ ਘਰ। ਚਾਹ ਜ਼ਿਆਦਾ ਪੀ ਲਈ ਲੱਗਦਾ, ਪੇਟ ਹੀ ਭਰ ਗਿਆ। ਆ ਨੇ ਇਦਾਂ ਦੇ ਘਰ ਬਾਕੀ ਦੇ ਜਿਹੜੇ ਰਾਸਤੇ 'ਚ। ਖੇਡਦਾ ਖੇਡਦਾ ਪਾਥੀਆਂ ਸਾਰਿਆਂ ਨੇ ਲਾਈਆਂ, ਇਹ ਨਹੀਂ ਪਿੱਛੇ ਛੱਡਦੀਆਂ ਇੱਧਰ ਹਨਾ। ਆਪਣਾ ਦੇਸ਼ ਦਾ ਝੰਡਾ ਚੁੱਲ੍ਹੇ ਦਾ ਹੀ ਲੁਤਫ਼ ਉਠਾਉਣ ਨੂੰ ਆ ਰਿਹਾ border, ਇਹ ਨਹੀਂ ਪਿੱਛੇ ਛੱਡਦਾ। ਆ ਲੱਗੀ ਹੋਈ ਹੈ ਇੱਥੇ ਸਬਜ਼ੀ ਬੈਂਗਣਾਂ ਦੀ ਤੇ ਚੱਪਣ ਕੱਦੂ ਦੀ ਹਨਾ। ਇਹ ਤੇ ਪਾਣੀ ਵੀ ਜਿਹੜਾ ਨਾ ਉਹ ਅੱਸੀ ਕੁ ਫੁੱਟ ਹੀ ਡੂੰਘਾ ਵਾ, ਅੱਸੀ ਫੁੱਟ ਦਾ ਬੋਰ ਕਰਨਾ ਪੈਂਦਾ, ਜ਼ਿਆਦਾ ਡੂੰਘਾ ਨਹੀਂ ਕਰਨਾ ਪੈਂਦਾ, ਉੱਪਰ ਹੀ ਆ ਪਾਣੀ ਵੈਸੇ ਤੇ ਨਾਰਮਲੀ। ਤੇ ਦਸ ਫੁੱਟ ਤੇ ਪਾਣੀ ਹੈਗਾ ਤੇ ਸੌਰੀ ਹਾਂ ਦਸ ਫੁੱਟ ਤੇ ਪਾਣੀ ਆ, ਅੱਸੀ ਦੀ ਹੁਣ ਦਸ ਫੁੱਟ ਦਾ ਪਾਣੀ ਆ ਤੇ ਅੱਸੀ ਦਾ ਬੋਰ ਕਰਦੇ ਨੇ ਇੱਥੇ। ਤੇ ਆ ਇੱਕ ਘਰ ਪੂਰਾ ਕੱਚਾ, ਨਾਲ ਪਿੱਪਲ ਦਾ ਰੁੱਖ ਕਿੱਡਾ ਵੱਡਾ, ਕਿੰਨਾ ਪੁਰਾਣਾ ਹੋਊਗਾ ਇਹ। ਕੁਛ ਘਰ ਆ ਨੇ, ਇਹਨਾਂ ਦੇ ਕੱਪੜਿਆਂ ਦੀ ਵੀ ਦਿੱਖ ਵੀ ਅਲੱਗ ਹੀ ਸੀ। ਸੂਰਜ ਵੀ ਢਲਣ ਵਾਲਾ ਸੀ, ਓਏ ਹੋਏ ਡਰਾਤਾ। ਸੂਰਜ ਵੀ ਅੱਜ ਵੀ ਢਲਣ ਵਾਲਾ ਹੀ ਸੀ ਬਸ। ਕੁਛ ਘਰ ਆ ਨੇ। ਬੇਬੇ ਜੀ ਆਪਦੇ ਘਰ ਨੂੰ ਜਾਈ ਜਾਂਦੇ ਆ, ਕਾਫੀ ਉਮਰ ਹੋਣੀ ਉਹਨਾਂ ਦੀ। ਇਹ ਬੰਦੇ ਵੈਸੇ ਤੰਦਰੁਸਤ ਰਹਿੰਦੇ ਕਿਉਂਕਿ ਚੱਲਦੇ ਫਿਰਦੇ ਰਹਿੰਦੇ, ਕੰਮ ਕਰਦੇ ਰਹਿੰਦੇ ਆ। ਆਏ ਹਾਏ ਮਿਲ ਕੇ ਖੇਲੀ ਜਾਂਦੇ ਆ ਨਾ। ਆਹ ਰਾਸਤਾ ਸੜਕ ਪਾਣੀ ਨਾਲ ਹੀ ਟੁੱਟੀ ਸੀ ਸਾਰੀ। ਬਾਈ। ਬੂਰੀਆਂ ਮੱਝਾਂ ਕਿੰਨੀਆਂ, ਟਰੈਕਟਰ ਆ ਗਿਆ ਇਹ।
ਆਏ ਸ਼ਾਬਾਸ਼ੇ, ਦੇਖਿਆ ਫਿਰ, ਪਿੰਡਾਂ ਦੀਆਂ ਔਰਤਾਂ ਵੀ ਘੱਟ ਨਹੀਂ ਆ ਕਿਸੇ ਤੋਂ। ਆ ਆ ਗਿਆ ਪ੍ਰਾਇਮਰੀ ਸਕੂਲ ਰੇਤੇ ਵਾਲੀ ਭੈਣੀ ਦਾ। ਆਈਸਕ੍ਰੀਮ ਵਾਲਾ ਵੀ ਹੁੰਦਾ ਇੱਥੇ ਹਨਾ। ਇਹ ਪਿੰਡ ਦਾ ਨਾਮ ਹੈ ਰੇਤੇ ਵਾਲੀ ਭੈਣੀ, ਜਿਹੜਾ ਇਸ ਟਾਈਮ ਮੈਂ ਲੰਘ ਰਹੀ ਹਾਂ। ਇਸ ਪਿੰਡ ਦੇ ਵੀ ਘਰ ਦੇਖਦੇ ਚੱਲਦੇ ਆ ਇਦਾਂ ਦੇ। ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ ਸੌਦੇ ਸੁਦੇ ਵਾਲੀਆਂ ਹਨਾ, ਡਾਕਟਰ ਦੀਆਂ ਮੇਨ ਸਹੂਲਤਾਂ ਹੈਗੀਆਂ ਵੈਸੇ। ਟਰੈਕਟਰ ਜਾ ਰਿਹਾ ਅੱਗੇ ਹਨਾ, ਕਿਵੇਂ ਉਹ ਪੰਗੇ ਕਿਵੇਂ ਲੈ ਰਹੇ ਵਿੱਚ। ਹਮ। ਸ਼ਾਬਾਸ਼। ਹਾਂ, ਯਾਦ ਆਇਆ ਹੁਣੇ, ਮਾਈਕ ਤਾਂ ਮੈਂ ਲਾਇਆ ਹੀ ਨਹੀਂ ਸੀਗਾ, ਮਾਈਕ ਤਾਂ ਚਾਰਜ ਤੇ ਲਗਾਇਆ। ਤੇ ਚੱਲ ਕੇ ਚਾਹ ਪੀਂਦੇ ਆ। ਬਟਰਫਲਾਈ ਦੇਖੋ ਕਿੰਨੀ ਪਿਆਰੀਆਂ ਲੱਗ ਰਹੀਆਂ ਖੇਲਦੀਆਂ ਹੋਈਆਂ। ਕਾਫੀ ਨੇ, ਕਿੱਧਰ ਗਈਆਂ ਆ ਰਹੀਆਂ। ਹਮ ਤੇ ਇਹ ਵੀ ਕਣਕ ਪੱਕ ਗਈ ਆ, ਕਿੰਨੇ ਸੋਹਣੀਆਂ ਲੱਗ ਰਹੀਆਂ ਖੇਡਦੀਆਂ। ਚਲੋ ਚੱਲ ਕੇ ਪਾਣੀ ਪੂਣੀ ਪੀ ਕੇ ਵਾਪਸ ਚੱਲਦੇ ਆ ਸਫ਼ਰ ਤੇ। ਤੇ ਆਹ ਪਤਾ ਨਹੀਂ ਕਿਹੜਾ ਰੁੱਖ ਆ। ਇੱਕ ਘਰ ਆ ਵੀ ਹੈ ਪਿੱਛੇ। ਤੇ ਠੀਕ ਆ, ਚਲੋ ਠੀਕ ਆ ਜਨਾਬ, ਫਿਰ ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ, ਖੁਸ਼ ਰਹੋ। ਤੇ ਉਮੀਦ ਕਰਦੀ ਹਾਂ ਤੁਸੀਂ ਮੇਰੀ ਇਸ ਸਫ਼ਰ ਨੂੰ ਉਮੀਦ ਕਰਦੀ ਹਾਂ ਤੁਸੀਂ ਮੇਰੇ ਇਸ ਸਫ਼ਰ ਨੂੰ ਇੰਜੋਏ ਕੀਤਾ ਹੋਵੇਗਾ। ਤੇ ਘੁੰਮਣ ਫਿਰਨ ਦਾ ਮੈਨੂੰ ਸ਼ੌਂਕ ਆ ਇਸ ਲਈ, ਤੇ ਬਾਹਰ ਤਾਂ ਸਾਰੇ ਘੁੰਮਦੇ ਆ, ਮੈਂ ਸੋਚਿਆ ਆਪਣੇ ਪਿੰਡ ਹੀ ਕਿਉਂ ਨਾ ਘੁੰਮ ਲਈਏ, ਉਹਨਾਂ ਲੋਕਾਂ ਦਾ ਮਾਹੌਲ ਚਾਲ, ਉਹਨਾਂ ਦੇ ਘਰ, ਉਹਨਾਂ ਦਾ ਕੰਮਕਾਰ ਜੋ ਵੀ ਉਹ ਰਹਿੰਦੇ ਆ, ਉਹ ਸਭ ਦੇਖੀਏ। ਤੇ ਚਲੋ ਠੀਕ ਆ, ਫਿਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ। Bye bye, take care.